Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਦੀ ਗੱਲ ਕਰੀਏ ਤਾਂ ਇਸ ਟਾਈਮ Heat Waves ਬਹੁਤ ਜ਼ਿਆਦਾ ਚੱਲ ਰਹੀਆਂ। ਇਸ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਆਉਣ ਵਾਲੇ ਦੋ ਦਿਨ ਤੱਕ Heat Waves ਚੱਲਣਗੀਆਂ। ਅ, ਕੀ ਇਸ ਤਰ੍ਹਾਂ ਉਹਨਾਂ ਤੋਂ ਬਚਾਅ ਹੋਣਾ ਚਾਹੀਦਾ, ਕੀ ਨੁਕਸਾਨ ਹੋ ਸਕਦੇ, ਇਸ ਲਈ ਗੱਲਬਾਤ ਕਰਨ ਨੂੰ ਮੌਜੂਦ ਹਾਂ ਅਸੀਂ ਸਿਵਲ ਹਸਪੀਟਲ ਦੇ ਮੈਡੀਕਲ ਸੁਪਰੀਡੈਂਟ ਡਾਕਟਰ ਰਾਜਕੁਮਾਰ ਬੱਦਨ ਜੀ ਨਾਲ। ਬੱਦਨ ਸਾਹਿਬ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਤੁਸੀਂ ਸਮਾਂ ਦਿੱਤਾ। ਅ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਅੱਜ ਜਿਹੜੀ Heat Waves ਚੱਲ ਰਹੀ ਹੈ, ਇਸ ਦੇ ਕੀ ਕੀ ਨੁਕਸਾਨ ਹੋ ਸਕਦੇ, ਇਹ ਦੱਸ ਦਿਓ।
ਹੀਟ ਵੇਵ ਜਿਹੜੀ ਆ ਚੱਲ ਰਹੀ ਹੈ, ਕਾਫੀ Temperature ਹੈ, ਇਹਦੇ ਵਿੱਚ ਨੁਕਸਾਨ ਹੈ ਵੀ ਡੀਹਾਈਡਰੇਸ਼ਨ ਹੋ ਜਾਂਦੀ ਆ, ਅੱਖਾਂ ਦੀ ਬਿਮਾਰੀਆਂ ਹੋ ਸਕਦੀਆਂ ਹਨ, ਕਿਉਂਕਿ ਖਾਸ ਕਰਕੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ।
ਜੀ।
ਇਹਦੇ ਵਿੱਚ ਮੈਕਸੀਮਮ ਜਿਹੜਾ ਆ ਆਪਾਂ ਨੂੰ ਪ੍ਰੀਕੋਸ਼ਨ ਲੈਣੀ ਪੈਣੀ ਆ, ਜਾਂ ਬਾਰਾਂ ਤੋਂ ਚਾਰ ਜਿਹੜਾ ਮੈਕਸੀਮਮ Temperature ਹੁੰਦਾ ਉਦੋਂ ਬਾਹਰ ਨਹੀਂ ਨਿਕਲਣਾ ਚਾਹੀਦਾ।
ਜੀ।
ਅਤੇ ਡੀਹਾਈਡਰੇਸ਼ਨ ਹੋ ਸਕਦੀ ਹੈ, ਕਿਉਂਕਿ ਆਪਾਂ ਇਹਨਾਂ ਦਿਨਾਂ 'ਚ ਪਾਣੀ ਦਾ ਜਿਹੜਾ ਪੀਣਾ ਆ ਉਹ ਵੀ ਆਪਾਂ ਨੂੰ ਘਰੋਂ ਜਿਹੜਾ ਬੋਇਲਡ ਵਾਟਰ ਜਾਂ ਹੋਰ ਪੀਣਾ ਚਾਹੀਦਾ, ਬਾਹਰੋਂ ਖਾਣਾ ਪੀਣਾ ਕੁਛ ਨਹੀਂ ਚਾਹੀਦਾ, ਇਹਨਾਂ ਹੋਰ ਬਿਮਾਰੀਆਂ ਹੋ ਸਕਦੀਆਂ। ਹੀਟ ਵੇਵ ਦੇ ਵਿੱਚ ਸਾਨੂੰ ਕੋਈ ਵੀ ਇੱਥੇ ਹੈ ਜਿਹੜੀ ਹੈ ਇਲਾਜ ਆ, ਕੁਛ ਵੀ ਹੈ, ਠੀਕ ਹੈ, ਮਤਲਬ ਇਹ ਹੀਟ ਵੇਵ ਨਾਲ ਸਿਰ ਹੁੰਦਾ ਅਤੇ ਉਹ ਬੰਦਾ ਡਿੱਗ ਵੀ ਸਕਦਾ, ਬੇਹੋਸ਼ ਹੋ ਕੇ ਡਿੱਗ ਪਿਆ, ਕੁਛ ਹੋ ਗਿਆ, ਠੀਕ ਹੈ।
ਜੀ। ਜੀ।
ਇੱਥੋਂ ਘਬਰਾਉਣਾ ਨਹੀਂ, ਸਾਡੇ ਕੋਲ ਇੱਥੇ ਹੋਸਪਿਟਲ ਪੂਰਾ ਇਲਾਜ ਆ, ਠੀਕ ਹੈ। ਉਹਨੂੰ ਜਦੋਂ ਮਰਜ਼ੀ ਐਮਰਜੈਂਸੀ ਲਿਆਓ, ਅਸੀਂ ਪੂਰੀ ਟਰੀਟਮੈਂਟ ਹੋ ਜਾਊਗੀ ਇੱਥੇ।
ਅੱਛਾ ਜੀ, ਇਹ ਤਾਂ ਤੁਸੀਂ ਦੱਸ ਦਿੱਤਾ ਕਿ ਹਸਪੀਟਲ ਦੇ ਵਿੱਚ ਇਲਾਜ, ਹੋਰ ਕਿਸ ਤਰ੍ਹਾਂ ਦੇ ਘਰ ਦੇ ਵਿੱਚ ਘਰੇਲੂ ਤੌਰ ਤੇ ਅਸੀਂ ਕਿਸ ਤਰ੍ਹਾਂ ਬਚਾਅ ਕਰ ਸਕਦੇ ਹਾਂ?
ਘਰੇਲੂ ਟੋਟਕਿਆਂ ਦੇ ਵਿੱਚ ਇਹ ਹੈ ਵੀ ਤੁਸੀਂ ਬਾਰਾਂ ਤੋਂ ਚਾਰ ਤੋਂ ਬਾਹਰ ਨਹੀਂ ਨਿਕਲਣਾ। ਜਿਹੜਾ ਪਾਣੀ, ਨਿੰਬੂ ਪਾਣੀ ਹੋਰ ਵੈ, ਡੀਹਾਈਡਰੇਸ਼ਨ ਜਿਹੜੀ ਨਹੀਂ ਹੋਣੀ ਚਾਹੀਦੀ, ਉਹ ਆਪਾਂ ਜਿਹੜੇ ਪਾਣੀ ਆ ਲਿਕੁਇਡ ਡਾਈਟ ਥੋੜ੍ਹੀ ਥੋੜ੍ਹੀ ਕਰਕੇ ਲੈਂਦੇ ਰਹਿਣਾ ਚਾਹੀਦਾ ਗਰਮੀ ਤੋਂ ਬਚਣ ਲਈ, ਅਤੇ ਬਾਹਰ ਨਹੀਂ ਨਿਕਲਣਾ ਚਾਹੀਦਾ ਘਰ ਤੋਂ।
ਜੀ। ਅੱਛਾ। ਅੱਛਾ, ਇੱਕ ਜਿਵੇਂ ਕਈ ਵਾਰ ਹੁਣ ਕੀ ਮਜਬੂਰੀਆਂ ਨੇ, ਅੱਜ ਕੱਲ੍ਹ ਤੁਹਾਨੂੰ ਵੀ ਪਤਾ ਕਿ ਸਮਾਂ ਵੀ ਇਸ ਤਰ੍ਹਾਂ ਦਾ ਚੱਲ ਰਿਹਾ, ਜੇ ਕੋਈ ਲੋਕ ਨਿਕਲਣਾ ਚਾਹੁੰਦੇ ਤਾਂ ਉਹ ਕਿਸ ਤਰ੍ਹਾਂ ਨਿਕਲਣ, ਕਿਹੜੀ ਚੀਜ਼ਾਂ ਦਾ ਬਚਾਅ ਕਰਕੇ ਨਿਕਲਣ?
ਉਹਦੇ ਵਿੱਚ ਇਹ ਹੈ ਵੀ ਤੁਸੀਂ ਜਿਹੜਾ ਨਿਕਲਣਾ ਕਿਸੇ ਨੇ ਵੀ ਆਪਣੇ ਐਨਕਸ ਦੇ ਜਿਹੜੇ ਕਵਰ ਗੋਗਲਸ ਲਾ ਕੇ ਨਿਕਲਣਾ, ਸਿਰ ਦੇ ਉੱਪਰ ਕੱਪੜਾ ਬੰਨ੍ਹ ਕੇ ਨਿਕਲਣਾ ਜਾਂ ਛਤਰੀ ਲੈ ਕੇ ਨਿਕਲਣਾ ਜੇ ਜ਼ਿਆਦਾ ਜ਼ਰੂਰਤ ਕੰਮ ਹੈਗੀ ਆ।
ਅੱਛਾ, ਤੁਸੀਂ ਇੱਕ ਗੱਲ ਕੀਤੀ ਕਿ ਬੱਚੇ ਤੇ ਬਜ਼ੁਰਗਾਂ ਦਾ ਧਿਆਨ ਰੱਖਣਾ, ਕਿੰਨੇ ਸਾਲ ਦੇ ਬੱਚਿਆਂ ਨੂੰ ਕੀ ਕੀ ਧਿਆਨ ਰੱਖਣਾ ਚਾਹੀਦਾ ਤੇ ਬ- ਬਜ਼ੁਰਗਾਂ ਦਾ?
ਛੋਟੇ ਬੱਚੇ ਜਿਹੜੇ ਛੋਟੇ ਏਜ ਆ, ਦਸ ਸਾਲ ਦੀ ਏਜ ਤੱਕ ਤਾਂ ਬੱਚੇ ਹੈਗੇ ਆ, ਈਵਨ ਕਿ ਆਪਾਂ ਨੂੰ ਏਜ ਲਿਮਟ ਹੈ, ਛੋਟੇ ਬੱਚੇ ਜਲਦੀ ਬਾਹਰ ਨਿਕਲਦੇ, ਗਰਮੀ ਲੱਗੀ ਹੋ ਜਾਂਦਾ। ਬਜ਼ੁਰਗ ਜਿਹੜੇ ਆ ਪੰਜਾਹ ਸਾਲ ਤੋਂ ਉੱਪਰ ਹੋ ਜਾਂਦੇ ਆ, ਠੀਕ ਹੈ। ਜਿਹੜੇ ਹਾਈਪਰਟੈਂਸਿਵ ਪੇਸ਼ੈਂਟ ਹੈਗਾ ਉਹਨਾਂ ਨੂੰ ਜ਼ਿਆਦਾ ਖਿਆਲ ਰੱਖਣਾ ਪੈਣਾ। ਡਾਇਬਟਿਕ ਆ, ਹਾਈਪਰਟੈਂਸਿਵ ਆ, ਜਿਹੜੇ ਹੈਗੇ ਆ ਕੋਮੋਰਬਿਡ ਡਿਜ਼ੀਜ਼ ਹੈਗੀਆਂ, ਉਹਨਾਂ ਨੂੰ ਖਿਆਲ ਰੱਖਣਾ ਪੈਣਾ ਸਾਰਾ ਉਹਨਾਂ ਨੂੰ।
ਅੱਛਾ, ਇੱਕ ਨਾ ਸਮਾਂ ਬਦਲਦਾ ਜਾ ਰਿਹਾ, ਹੁਣ AC ਬਹੁਤ ਜ਼ਿਆਦਾ ਚੱਲਣ ਲੱਗੇ, ਇੱਕਦਮ AC ਚੋਂ ਬਾਹਰ ਨਿਕਲਦੇ ਇੱਕਦਮ ਅੰਦਰ ਆਉਂਦੇ, ਇਹਦੇ ਲਈ ਕਿੱਦਾਂ ਧਿਆਨ ਰੱਖਣਾ ਚਾਹੀਦਾ, ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ?
ਦੇਖੋ ਜੀ, AC ਦਾ ਆਪਾਂ ਨੂੰ Temperature ਜਿਹੜਾ ਆ ਨਾ ਉਹਨੂੰ ਮੇਨਟੇਨ ਕਰਨ ਲਈ ਆਪਾਂ ਨੂੰ ਜਿਹੜਾ AC ਚੱਲ ਰਿਹਾ ਕਮਰੇ, ਠੀਕ ਹੈ, AC ਜਦੋਂ ਤੁਸੀਂ ਆਉਣਾ, ਮੰਨ ਲਓ ਵੀ ਤੁਸੀਂ ਅੱਧਾ ਘੰਟਾ ਪਹਿਲਾਂ ਜਾਣਾ ਹੈ, ਉਸ ਤੋਂ ਪਹਿਲਾਂ ਅੱਧਾ ਘੰਟਾ ਜਿਹੜਾ ਆਪਣੀ ਬਾਡੀ ਦਾ Temperature ਮੇਨਟੇਨ ਕਰਨ ਲਈ AC ਬੰਦ ਕਰ ਦੇਣਾ ਚਾਹੀਦਾ, ਪੱਖਾ ਚੱਲਦਾ ਰਹਿਣਾ ਚਾਹੀਦਾ, ਠੀਕ ਹੈ।
ਅੱਛਾ, ਇੱਕ ਨਾ ਹੋਰ ਵੀ ਦੇਖ ਰਹੇ ਹਾਂ ਕਿ AC ਬਿਲਕੁਲ ਜ਼ਿਆਦਾ ਚਲਾ ਦਿੱਤਾ ਜਾਂਦਾ, AC ਕਿੰਨੇ Temperature ਤੇ ਕੁਛ ਇਹਦੇ 'ਚ ਵੀ ਧਿਆਨ ਰੱਖਣਾ ਚਾਹੀਦਾ?
ਦੇਖੋ, ਇਹਦਾ Temperature ਡਿਪੈਂਡ ਕਰਦਾ ਜਿਹੜਾ ਹੈਗਾ AC ਤਾਂ ਘੱਟੋ ਘੱਟ ਵੀਹ ਬਾਈ ਡਿਗਰੀ ਆ ਉੱਥੇ ਰੱਖਣਾ ਚਾਹੀਦਾ ਆਪਾਂ ਨੂੰ, ਇਹ ਤੋਂ ਜ਼ਿਆਦਾ ਨਹੀਂ, ਘੱਟ ਨਹੀਂ ਕਰਨਾ ਚਾਹੀਦਾ, ਕਿਉਂਕਿ ਕੂਲਿੰਗ ਥਾਂ ਜਾਂਦੀ ਜ਼ਿਆਦਾ। ਪਰ ਬਾਡੀ ਜਿਹੜੀ ਆ, ਜੇ ਤੁਸੀਂ Temperature AC ਦਾ ਠੀਕ ਰੱਖਿਆ ਹੋਇਆ ਆ, ਬਾਈ ਤੇਈ ਚੌਵੀ ਤੱਕ ਰੱਖਿਆ, ਉਸ ਤੋਂ ਬੰਦ ਕਰਕੇ ਅੱਧੇ ਘੰਟੇ ਤੁਹਾਡਾ ਬਾਡੀ Temperature ਨੋਰਮਲ ਦੇ ਉੱਤੇ ਆਇਆ।
ਅੱਛਾ, ਕੋਈ Punjab ਸਰਕਾਰ ਵੱਲੋਂ ਕੋਈ ਹਦਾਇਤਾਂ ਦਿੱਤੀਆਂ ਗਈਆਂ ਇਸ ਨੂੰ ਲੈ ਕੇ?
ਹਦਾਇਤਾਂ ਸਾਨੂੰ ਇਹ ਵੀ ਕਿਸੇ ਤਰ੍ਹਾਂ ਸਾਡੇ ਕੋਲ ਪੂਰੀ ਇੰਤਜ਼ਾਮ ਆ ਪੂਰਾ ਇੱਥੇ ਟ੍ਰੀਟਮੈਂਟ ਲਈ, ਹਸਪੀਟਲ ਦੇ ਸਭ ਕੁਝ ਤਿਆਰ, ਸਾਡੇ ਕੋਲ ਮੈਡੀਸਨ ਪੂਰੀ ਆ ਸਰਕਾਰਾਂ ਨੂੰ ਸਾਨੂੰ ਅਵੇਲੇਬਲ ਆ, ਡਾਕਟਰ ਸਾਡੇ ਕੋਲ ਅਵੇਲੇਬਲ ਆ, ਸਭ ਕੁਛ ਆ।
ਅੱਛਾ, ਕੋਈ ਮੌਸਮ ਵਿਭਾਗ ਨੇ ਜਿਸ ਤਰ੍ਹਾਂ ਦੋ ਦਿਨ ਦਾ ਕਿਹਾ, ਇਹ ਹੋਰ ਸਮਾਂ ਵੀ ਹੋ ਸਕਦਾ ਹੈ? ਇਹ Heat Waves ਦਾ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਦੇਖੋ, ਉਹਦਾ ਵੈਦਰ ਜਿਹੜਾ ਵਿਭਾਗ ਉਹਨਾਂ ਨੇ ਕੀਤਾ, ਪਰ ਜਿਹੜਾ ਗਰਮੀ ਦਾ ਮੌਸਮ ਮੁੱਦੇ ਚੱਲਦਾ, ਸਾਡੀ ਤਿਆਰੀ ਪੂਰੀ ਆ ਗਰਮੀਆਂ ਦੇ ਲਈ।
ਜੀ।
ਕਿਸੇ ਤਰ੍ਹਾਂ ਦੀ ਐਮਰਜੈਂਸੀ ਆ, ਸਾਡੇ ਵਿੱਚ ਡਾਕਟਰ ਜਿਹੜੇ ਆ, ਸਟਾਫ ਤਿਆਰ ਆ, ਮੈਡੀਸਨ ਸਭ ਕੁਝ ਪੂਰੀ ਆ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਸਿਵਲ ਹਸਪੀਟਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਰਾਜਕੁਮਾਰ ਬੱਦਨ ਜੀ ਨੇ ਸਾਰਾ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਤੇ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ ਤਾਂ ਹੀ ਇਹੀ Heat Waves ਤੋਂ ਬਚ ਸਕਦੇ ਹੋ।
ਹਾਂਜੀ ਮੈਡਮ। ਹਾਂਜੀ ਮੈਡਮ।
ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।